ਉਹ ਕੀ ਸੀ? ਸ਼ਬਦ ਹੈ, ਫਿਰ ਅਸ਼ਟਪਦੀਆਂ ਨੇ। ਅਸ਼ਟਪਦੀ ਤੋਂ ਭਾਵ ਅੱਠ ਪਦਿਆਂ ਵਾਲਾ ਸ਼ਬਦ। ਹੁਣ ਜਦੋਂ ਤੁਸੀਂ ਸਤਿਗੁਰ ਦੀ ਬਾਣੀ ਪੜ੍ਹੋਗੇ ਨਾ, ਅਸ਼ਟਪਦੀ ਤੋਂ ਪਹਿਲਾਂ ਸ਼ਬਦ ਆਏਗਾ ਚੌਪਦਾ। ਚੌਪਦੇ ਦਾ ਮਤਲਬ ਹੈ ਚਾਰ ਪਦਿਆਂ ਵਾਲਾ ਸ਼ਬਦ। ਪੰਜ ਪਦਾ, ਪੰਜ ਪਦਿਆਂ ਵਾਲਾ ਸ਼ਬਦ। ਤ੍ਰਿਪਦਾ, ਤਿੰਨ ਪਦਿਆਂ ਵਾਲਾ ਸ਼ਬਦ। ਦੋ ਪਦਾ, ਦੋ ਪਦਿਆਂ ਵਾਲਾ ਸ਼ਬਦ। ਫਿਰ ਇੱਕ ਚੀਜ਼ ਹੋਰ ਖਿਆਲ ਰੱਖਿਓ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤੇ ਕਈ ਸ਼ਬਦ ਆਉਂਦੇ ਨੇ ਇੱਕ ਤੁਕਾ, ਉਸ ਉਹਦੇ ਇੱਕੋ ਹੀ ਤੁਕ ਹੋਏਗੀ। ਤੀਹ ਤੁਕੀਆ, ਉਹ ਸ਼ਬਦ ਦੀਆਂ ਤਿੰਨ ਤੁਕਾਂ ਹੋਣਗੀਆਂ। ਤੇ ਜਦੋਂ ਤੁਸੀਂ ਅੱਗੇ ਅਸ਼ਟਪਦੀ ਜਾਂ ਛੰਤ ਵਿੱਚ ਜਾਓਗੇ, ਫਿਰ ਅਗਲੇ ਸ਼ਬਦ ਨੇ ਜਿਹੜੇ ਉਹ ਚਾਰ ਚਾਰ ਤੁਕਾਂ ਦੇ ਵੀ ਆਉਂਦੇ ਨੇ। ਫਿਰ ਦੋ ਪਦੇ, ਤੀਹ ਪਦੇ, ਚੌਪਦਾ, ਪੰਜ ਪਦਾ, ਅਸ਼ਟਪਦੀ। ਮਾਰੂ ਰਾਗ 'ਚ ਜਾਓਗੇ ਫਿਰ ਆਉਣਗੇ ਸੋਲਹੇ, ਉਹ ਫਿਰ ਸੋਲਾਂ ਪਦਿਆਂ ਦੇ ਸ਼ਬਦ ਨੇ। ਪਰ ਜਿਹੜੇ ਛੰਤ ਨੇ ਸਾਧ ਸੰਗਤ ਜੀ, ਘੱਟ ਤੋਂ ਘੱਟ ਜਿਹੜੇ ਛੰਤ ਦੀ ਗਿਣਤੀ ਹੈ, ਇੱਕ ਸ਼ਬਦ ਵਿੱਚ ਚਾਰ ਛੰਤ ਨੇ, ਪਰ ਜਦੋਂ ਅਸੀਂ ਅੱਗੇ ਜਾਵਾਂਗੇ ਤੇ ਬੱਤੀ ਤੱਕ ਸਾਨੂੰ ਗਿਣਤੀ ਜਿਹੜੀ ਹੈ ਉਹ ਮਿਲਦੀ ਹੈ। ਤਾਂ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਪਿਤਾ ਮਹਾਰਾਜ ਜੀ ਨੇ ਇਹ ਤਰਤੀਬ ਬਣਾਈ ਹੈ ਔਰ Gurbani ਅੰਦਰ ਹੋਰ ਵੀ ਬਹੁਤ ਸਾਰੇ ਸੰਕੇਤ ਜਿਹੜੇ ਨੇ ਉਹ ਸਤਿਗੁਰੂ ਜੀ ਨੇ ਦਿੱਤੇ ਨੇ ਤਾਂ ਕਿ ਸਾਨੂੰ ਬਾਣੀ ਜਿਹੜੀ ਹੈ ਉਹ ਸੁਖਾਲੇ ਤਰੀਕੇ ਨਾਲ ਸਮਝ ਆ ਸਕੇ ਔਰ ਅਸੀਂ ਬਾਣੀ ਤੋਂ ਲਾਹਾ ਲੈ ਕੇ ਆਪਣਾ ਘਰ ਨਾਮ ਦੇ ਨਾਲ ਭਰ ਸਕੀਏ। ਤੇ ਜਿਨ੍ਹਾਂ ਦਾ ਘਰ ਨਾਮ ਦੇ ਨਾਲ ਭਰ ਗਿਆ, ਫਿਰ ਗੁਰੂ ਸਾਹਿਬ ਦਾ ਬਚਨ ਆਪ ਜੀ ਨੇ ਸਰਵਣ ਕੀਤਾ ਨਾ, ਭਾਗ ਠੜੇ ਹਰ ਸੰਤ ਤੁਮਾਰੇ ਜਿਨ ਘਰ ਧਨ ਹਰ ਨਾਮਾ। ਯਤਨ ਕਰੀਏ ਆਪਣੇ ਘਰ ਨੂੰ, ਆਪਣੇ ਹਿਰਦੇ ਨੂੰ ਨਾਮ ਧਨ ਦੇ ਨਾਲ ਭਰ ਲਈਏ। ਸਤਿਗੁਰੂ ਜੀ ਤੇ ਸਾਨੂੰ ਵਾਰ-ਵਾਰ ਹੋਕੇ ਦੇ ਕੇ ਗੱਲਾਂ ਕਹਿੰਦੇ ਨੇ, ਹਰ ਧਨ ਕੇ ਭਰਲੇ ਭੰਡਾਰ। ਓਏ ਭਲਿਆ ਲੋਕਾ, ਤੂੰ ਨਾਮ ਧਨ ਦਾ ਜਿਹੜਾ ਖਜ਼ਾਨਾ ਉਹ ਇਕੱਠਾ ਕਰ ਲੈ ਤੇ ਇਹਨੇ ਹੀ ਤੇਰੇ ਕੰਮ ਆਉਣਾ। ਬਾਕੀ ਵਿਚਾਰ ਕੱਲ੍ਹ ਕਰਾਂਗੇ, ਆਓ ਯਤਨ ਕਰੀਏ ਤਾਂ ਕਿ ਸਾਡੇ ਜੀਵਨ ਅੰਦਰ ਵੀ ਉਸ ਮਾਲਕ ਦੀ ਯਾਦ ਜਿਹੜੀ ਪੱਕੀ ਪਰਪੱਕ ਹੋ ਜਾਏ। ਤੋ ਸਾਰੇ ਕਿਰਪਾ ਕਰਿਓ, ਰਸਨਾ ਕੋਈ ਵਾਂਝੀ ਨਾ ਰਵੇ। ਵਾਹਿਗੁਰੂ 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 ਵਾਹਿਗੁਰੂ।